ਤੇ ਗਾੜੀ ਹੈ 511 ਪ੍ਰੀਅਰ ਦਾ ਨਾਮ ਰੱਖਣ ਦਾ ਮਤਲਬ ਕੀ ਹੈ ਇਹਨਾਂ ਦਾ ਇਹਨਾਂ ਦਾ ਮਤਲਬ ਕੀ ਹੈ ਵੀ ਇਹ ਪੈਤ ਚੱਕੇ ਚਕਾਰਾ ਲਾ ਲਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਗਵਿੰਦਰ ਸਿੰਘ ਮੇਰੀ ਜਨਮਤ 3 ਸੈਕੰਡ ਸਿੱਖ ਰੈਜੀਮੈਂਟ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਹੈ ਮੇਰਾ ਕੋਜੇ ਸਿੱਖ ਪਰੰਪਰਾਵਾਂ ਗਲਤ ਚੱਲ ਰਹੀਆਂ ਨੇ ਕੋਜੇ ਦੇ ਵਿੱਚ ਜਿਨ੍ਹਾਂ ਨੂੰ ਰੋਕਣ ਲਈ ਮੈਂ ਇਸੀ ਉਹਦਾ ਤੇ ਐਸਮ ਸਾਹਿਬ ਤੇ ਦਰਬਾਰ ਦੇ ਵਿੱਚ ਪਹੁੰਚ ਕੀਤਾ ਇੱਕ ਸਾਡੀ ਜੁੰਟ ਦੇ ਵਿੱਚ ਹੋਰ ਪਰੰਪਰਾ ਚੱਲਦੀ ਹੈ ਮੈਂ ਤੁਹਾਨੂੰ ਫੋਟੋਆਂ ਪਾਉਂਗਾ ਬਕਾਇਦਾ ਫੋਟੋਆਂ ਵੀਡੀਓ ਸਭ ਕੋਈ ਪ੍ਰੂਫ ਦੇਉਂਗਾ ਝੂਠ ਵਾਲੀ ਗੱਲ ਕੋਈ ਵੀ ਨਹੀਂ ਹੋਊਗੀ ਉਹ ਚ ਪੰਜ ਪਿਆਰਾ ਪਰੇਡ ਰੱਖਿਆ ਗਿਆ ਨਾਂ ਪਰੇਡ ਦਾ ਪਹਿਲਾਂ ਫੋਟੋ ਵੇਖ ਲਿਓ ਤੁਸੀਂ ਉਹਦੇ ਵਿੱਚ ਪੜ੍ਹ ਲਿਓ ਵੀ ਕੀ ਕੀ ਪਰੇਡ ਦੇ ਨਾਂ ਨੇ ਉਹਦੇ ਵਿੱਚ ਫੁੱਟ ਪਰੇਡ ਤੱਕ ਸ਼ਾਮਲਾ ਪੈਰ ਧੋਨੇ ਉਹਦਾ ਨਾਂ ਰੱਖਿਆ ਪੰਜ ਪਿਆਰਾ ਪਰੇਡ ਇਹਨਾਂ ਨੂੰ ਇੱਕ ਵਾਰੀ ਜਾਣੇ ਦੱਸ ਦੋ ਵੀ ਪੰਜ ਪਿਆਰੇ ਸਹਿਬਾਨ ਕੌਣ ਸੀਗੇ? ਸ੍ਰੀ ਕਰੋਕਰੀ ਗਲਾਸ, ਜੱਗ, ਕੁੱਲੀਆਂ ਜਿਨ੍ਹਾਂ ਦੇ ਉੱਤੇ ਲਿਖਿਆ ਹੈ ਨਿਸ਼ਚੇ ਕਰ ਆਪਣੀ ਜੀਤ ਕਰੋ। ਮੈਂ ਇਹਨਾਂ ਨੂੰ ਕਿਹਾ ਵੀ ਉਹ ਹਟਾ ਦਿਓ। ਵੀ ਇਹ ਬਹੁਤ ਪਵਿੱਤਰ ਸ਼ਬਦ ਨੇ ਇਹਨਾਂ ਨੂੰ ਇਹਦੇ ਤੇ ਨਾਲ ਦੇਖੋ ਇਹਦੇ ਵਿੱਚ ਆਪਾਂ ਮੰਨਣ ਤੋਂਕਾਰ ਕਰਤਾ ਕਹਿੰਦੇ ਨਹੀਂ ਕਹਿੰਦੇ ਕਰੋਕਰੀ ਬਹੁਤ ਮਹਿੰਗੀ ਆਈ ਆ। ਸਾਡੇ ਇਸ ਸਮੇਂ ਦਾ ਉਹਦਾ ਕਹਿੰਦਾ ਗਰੀਬ ਸਿੰਘ ਸੂਬੇਦਾਰ ਮੀਤਰ ਇਹਨਾਂ ਤਰ੍ਹਾਂ ਉਪਰੀ ਬਹੁਤ ਮਹਿੰਗੀ ਆਈ ਆ ਜਿਹੜੀ ਆਪਣੀ ਸਿੱਖੀ ਹੈ ਜਿਹਨਾਂ ਨੂੰ ਮਹਿੰਗੀ ਹੋ ਗਈ ਤਰੱਕੀ ਮੈਂ ਸਮਝਾਉਣ ਨੂੰ ਪੁੱਛਣਾ ਹੈ ਨਾ ਉਹ ਉਹਦੇ ਵਿੱਚ ਹੀ ਕੋਈ ਪ੍ਰੋਗਰਾਮ ਹੋਵੇ ਉਹਦੇ ਵਿੱਚ ਮੀਟ ਖਾਧਾ ਜਾਂਦਾ ਮੇਰੇ ਕੋਲ ਬਕਾਇਦਾ ਵੀਡੀਓ ਫੋਟੋਆਂ ਪਈਆਂ ਨੇ ਜੇ ਅੱਜ ਮੈਂ ਨਹੀਂ ਆਪਣੀ ਨੌਕਰੀ ਤੋਂ ਤੱਕ ਫੌਜ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਜਿਆਦਾ ਉੱਚੀ ਸ਼ੁਰੂਆਤ ਹੁੰਦੀ ਆ ਤਾਂ ਸਾਰਿਆਂ ਦੇ ਹੱਥਾਂ ਦੇ ਵਿੱਚ ਜਿਹੜੇ ਜਿਹੜੇ ਸ਼ਰਾਬ ਪੀਦੇ ਉਹਨਾਂ ਦੇ ਹੱਥਾਂ ਦੇ ਵਿੱਚ ਸ਼ਰਾਬ ਦਾ ਗਲਾਸ ਫੜਾ ਕੇ ਜਿਹਦੇ ਤੇ ਨਿਸ਼ਚੈ ਕਰ ਆਪਣੀ ਜੀਤ ਕੋਲ ਲਿਖਿਆ ਹੁੰਦਾ ਉਹ ਹੱਥ ਚ ਚਕਾ ਕੇ ਕਹਿੰਦੇ ਨੇ ਵੀ ਜਕਾਰਾ ਲਾਓ ਜਕਾਰਾ ਲਾਉਣਾ ਲਾਉ ਇਹਦੇ ਵਿੱਚ ਕੋਈ ਉਹ ਨਹੀਂ ਆ ਵੀ ਜਕਾਰਾ ਲਾਇਆ ਨਹੀਂ ਜਾ ਸਕਦਾ ਪਰ ਜਕਾਰਾ ਲਾਉਣ ਦਾ ਸਹੀ ਜਗਾ ਸਹੀ ਮਤਲਬ ਕੀ ਆ ਜਿਹੜਾ ਜਕਾਰਾ ਹੈਗਾ ਸ਼ਰਾਬ ਨਾਲ ਕੋਈ ਮਿਲਣੀ ਆ ਇਹਦਾ ਮੇਲ ਅਮਰਤ ਨਾਲ ਤੇ ਹਫਤਾ ਦੇ ਵਿੱਚ ਗਲਾਸ ਫੜਾ ਕੇ ਸ਼ਰਾਬ ਦੇ ਪ੍ਰੋਗਰਾਮ ਸ਼ੁਰੂ ਕਰਦੇ ਆ ਤੇ ਕਹਿੰਦੇ ਜਿਕਰਾ ਲਾਓ ਆਹ ਕਰਤੂਤਾਂ ਇਹਨਾਂ ਦੇ ਪੱਲੇ ਆ ਛਕੋ ਮੇਰਾ ਵਿਦਰੋਹ ਕੀਤਾ ਗਿਆ ਵੀ ਨਹੀਂ ਜਦੋਂ ਬੰਦਰ ਕਹਿੰਦੇ ਤੂੰ ਗਲਤ ਕਰ ਰਿਹਾ ਵਾ ਕੈਂਤੀਆ ਮੇਰੀ ਪੂਰੀ ਸਿੱਖ ਸੰਗਤ ਨੂੰ ਵੀ ਵੀਡੀਓ ਵੱਧੋ ਵੱਧ ਸ਼ੇਅਰ ਕਰਿਓ ਜਿਹਦੇ ਨਾਲ ਇਹ ਆਰਮੀ ਹੈੱਡਕੁਆਰਟਰ ਤੱਕ ਜਾ ਸਕੇ ਤੇ ਪੰਚੇ ਤਰਤਾਂ ਦੇ ਸਤਿਕਾਰਯੋਗ ਤਖਤ ਪੰਜੇ ਤਖਤ ਉਹਨਾਂ ਦੇ ਜਥੇਦਾਰ ਸਹਿਬਾਨਾਂ ਤੱਕ ਜਾ ਸਕੇ ਜਿਨ੍ਹਾਂ ਦੇ ਵਿੱਚ ਜੀਤੇ ਕਰਕੇ ਇਹ ਜਿਹੜਾ ਵਿਗੜਿਆ ਹੋਇਆ ਮਸਲਾ ਇਹ ਸੁਲਝੇ ਸਕੇ ਵੀ ਇਹਨਾਂ ਨੂੰ ਦੱਸੋ ਵੀ ਇਹ ਚੀਜ਼ਾਂ ਸਹੀ ਨਹੀਂ ਜਿਨ੍ਹਾਂ ਸਾਟੀ ਕੌਮ ਦੇ ਚੰਕੇ ਬਲਾਰੇ ਨੇ ਉਹਨਾਂ ਨਾਲ ਕਦੇ ਵੀ ਡਿਬੇਟ ਕਰਕੇ ਦੇਖ ਲਓ ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਇਹ ਚੀਜ਼ਾਂ ਸਹੀ ਨਹੀਂ ਜੇ ਉਹ ਕਹਿਣਗੇ ਵੀ ਇਹ ਚੀਜ਼ਾਂ ਸਹੀ ਨੇ ਛੜ ਤਾਂ ਮੁੱਤਾ ਹੱਥ ਬੰਨ ਕੇ ਬੇਨਤੀ ਕਰੂੰਗਾ ਲਿਖ ਕੇ ਰੂੰਗਾ ਵੀ ਗਲਤੀ ਹੋ ਗਈ ਜੋ ਸਜ਼ਾ ਹੋਊਗੀ ਉਹ ਮਨਜ਼ੂਰ ਹੋਊਗੀ ਤੇ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ ਪੰਜ ਪਿਆਰਾ ਪਰੇਡ ਦੇ ਨੌ ਰੱਖਣ ਦਾ ਮਤਲਬ ਕੀ ਹੈ ਇਹਨਾਂ ਦਾ ਇਹਨਾਂ ਦਾ ਮਤਲਬ ਕੀ ਹੈ ਵੀ ਇਹ ਪੈਗ ਚੱਕੇ ਜਕਾਰਾ ਲਾਦਣ ਜਕਾਰਾ ਪਤਾ ਕਦੋਂ ਲੱਗਦਾ ਮੈਂ ਦੱਸਦਾ ਜਕਾਰਾ ਕਦੋਂ ਲੱਗਦਾ ਜਦੋਂ ਛੋਟੇ ਸਾਹਿਬ ਜਾਦੇ ਨਿਸ਼ਾਨਾਂ ਦੇ ਵਿੱਚ ਖੜੇ ਸੀ ਉਹਨਾਂ ਨੇ ਜਕਾਰਾ ਲਾਇਆ ਸੀ ਜਦੋਂ ਬਾਬਾ ਦੀਪ ਸਿੰਘ ਜੀ ਨੇ ਲਕੀਰ ਸਾਹਿਬ ਗੁਰਦੁਆਰਾ ਤੋਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਤੋਂ ਚੱਲੇ ਸੀ ਉਹਨਾਂ ਨੇ ਉਦੋਂ ਜਕਾਰਾ ਲਾਇਆ ਸੀ ਜਦੋਂ ਵੱਡੇ ਸਾਹਿਬ ਜਾਦੇ ਜਮਕੌਰ ਦੀ ਗੱਡੀ ਚੋਂ ਪੰਜ-ਪੰਜ ਦਾ ਜੱਥਾ ਲੈ ਕੇ ਨਿਕਲੇ ਉਦੋਂ ਜਕਾਰੇ ਲੱਗੇ ਸੀ ਜਦੋਂ ਹਰੀ ਸਿੰਘ ਨਲਗੂਏ ਨੇ ਅਫਗਾਨ ਤੱਕ ਤੂਤੀ ਬੋਤੀ ਸਿੰਘਾਂ ਦੀ ਉਦੋਂ ਜਕਾਰੇ ਲੱਗੇ ਸੀ ਇਹ ਜਕਾਰਾ ਉਦੋਂ ਲੱਗਦਾ ਨਾ ਕਿ ਸ਼ਰਾਬ ਚੱਕੀ ਤੇ ਜਕਾਰਾ ਲਾਤਾ ਹੱਥ ਚ ਐਂ ਜਕਾਰੇ ਨਹੀਂ ਲੱਗਦੇ ਹੈਗੇ ਬਠਾਖੀ ਵਾਲੇਦਨ ਖਾਲਸਾ ਸਾਜਿਆ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਜਕਾਰਾ ਲਗਾਇਆ ਸੀ ਇਹ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਾਤੇ ਵੱਡੇ ਸਾਹਿਬ ਜਾਂ ਤੇ ਸ਼ਹੀਦ ਕਰਾਤੇ ਆਪਣਾ ਪੂਰਾ ਪਰਿਵਾਰ ਬਾਰ ਤਾਂ ਉਹਨਾਂ ਦੀਆਂ ਪੰਕਤੀਆਂ ਅਸੀਂ ਕਿਵੇਂ ਰੋਲ ਸਕਦੇ ਆ ਉਹਨਾਂ ਦੇ ਪਵਿੱਤਰ ਸ਼ਬਦ ਨਿਸ਼ਚੇ ਕਰ ਆਪਣੀ ਜੀਤ ਕਰੋ ਕਿਵੇਂ ਅਸੀਂ ਕਿਤੇ ਗਲਤ ਜਗ੍ਹਾ ਤੇ ਲਿਖਿਆ ਹੋਇਆ ਦੇਖ ਸਕਦੇ ਆ ਮਤਲਬ ਇਹ ਨਹੀਂ ਇਹ ਤਾਂ ਭੁੱਲ ਜਣ ਇਹ ਤੋਂ ਬਾਅਦ ਪਹਿਲਾਂ ਮੈਂ ਦਰਬਾਰ ਚ ਪੁਆਇੰਟ ਕੀਤਾ ਫਿਰ ਮੈਂ ਵੀਡੀਓ ਪਾਈ ਹੁਣ ਮੈਂ ਇਹ ਵੀਡੀਓ ਤੇ ਰਾਹੀਂ ਦੱਸ ਦੇਣਾ ਚਾਹੁੰਦਾ ਵੀ ਹਾਈ ਕੋਰਟ ਦੇ ਵਿੱਚ ਮੈਂ ਕੇਸ ਕਰੂੰਗਾ ਕਿਸੇ ਨੇ ਖੜਨਾ ਹੋਇਆ ਮੈਨਾਂ ਖੜਿਓ ਨਹੀਂ ਖੜਨਾ ਹੋਇਆ ਨਾ ਕਰਿਓ ਹਾਂ ਮੈਨੂੰ ਇੰਨਾ ਯਕੀਨ ਆ ਵੀ ਜਿਹੜਾ ਖਾਲਸਾ ਪੰਥ ਆ ਉਹ ਮੇਰੇ ਨਾਲ ਖੜੂਗਾ ਹੀ ਖੜੂਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ